ਸਿਨੇਮੇ ਦਾ ਰੂਪ ਬਦਲ ਰਿਹਾ। ਕਮਰਸ਼ੀਅਲ ਸਿਨੇਮੇ ਤੋਂ ਲੋਕ ਆਰਟ ਸਿਨੇਮੇ ਵੱਲ ਨੂੰ ਵਧ ਰਹੇ ਨੇ। ਦਰਸ਼ਕ ਸਿਨੇਮਾ ਜਾਣ ਦੀ ਬਜਾਏ ਹੁਣ OTT ਪਲੇਟਫਾਰਮਾਂ ਤੇ ਫਿਲਮਾਂ ਵੇਖਣਾ ਪਸੰਦ ਕਰਦੇ ਨੇ। ਅੱਜ ਇੱਕ ਫਿਲਮ ਦਾ ਮਹੂਰਤ ਹੋਇਆ। ਫਿਲਮ ਦਾ ਨਾਂ ਬੇਗੋ। ਸ਼ਿਵਚਰਨ ਜੱਗੀ ਕੁਸਾ ਹੋਰਾਂ ਦਾ ਨਾਵਲ ਹੈ ਬੇਗੋ। ਉਸ ਨਾਵਲ ਦੇ ਉੱਪਰ ਫੀਚਰ ਫਿਲਮ ਬਣ ਰਹੀ ਹੈ, ਜਿਸ ਦਾ ਨਿਰਮਾਣ ਕਰ ਰਹੇ ਨੇ ਯੁੱਗ ਫਿਲਮ ਪ੍ਰੋਡਕਸ਼ਨ ਵਾਲੇ ਤੇ ਡਾਇਰੈਕਟ ਕਰ ਰਹੇ ਨੇ ਲਵਲੀ ਸ਼ਰਮਾ ਧੂਰਕੋਟ। ਨਰਿੰਦਰ ਗਾਖੜ, ਕੁਲ ਸਿੱਧੂ ਵਰਗੇ ਵੱਡੇ ਐਕਟਰ ਇਸ ਫਿਲਮ ਦੇ ਵਿੱਚ ਐਕਟ ਕਰ ਰਹੇ ਨੇ। ਸਾਡੇ ਨਾਲ ਨਰਿੰਦਰ ਗਾਖੜ ਨੇ, ਗੱਲਬਾਤ ਕਰਾਂਗੇ। ਗਾਖੜ ਸਾਹਿਬ, ਵਰਲਡ ਪੰਜਾਬੀ ਤੇ ਬਹੁਤ ਬਹੁਤ ਸਵਾਗਤ।
Thank you ਜੀ, ਬਹੁਤ ਬਹੁਤ ਧੰਨਵਾਦ, ਆਡੀਅੰਸ ਦਾ ਬਹੁਤ ਬਹੁਤ ਸ਼ੁਕਰੀਆ।
ਗਾਖੜ ਸਾਹਿਬ, ਕਿਸ ਤਰ੍ਹਾਂ ਦਾ ਰੋਲ ਆ ਜਿਹੜਾ ਨਿਭਾ ਰਹੇ ਹੋ ਬੇਗੋ ਦੇ ਵਿੱਚ?
ਮੇਰਾ SSP ਦਾ ਕਰੈਕਟਰ ਹੈ, ਪਰ ਹੁਣ ਤੱਕ ਜਿੰਨੀਆਂ ਵੀ ਮੈਂ ਫਿਲਮਾਂ ਕੀਤੀਆਂ, ਇਹ SSP ਮਤਲਬ ਕੋਈ ਆਫੀਸ਼ੀਅਲੀ ਨਹੀਂ ਹੈ, ਮਤਲਬ ਫੈਮਲੀਆਂ ਨਾਲ ਅਟੈਚ ਹੈਗਾ, ਕੁਝ ਫੈਮਲੀਆਂ ਨਾਲ, ਤਾਂ ਉਹ ਸਿਵਲ ਵਰਦੀ ਦੇ ਵਿੱਚ ਰਹਿੰਦਾ ਔਰ ਬਹੁਤ ਅੱਛਾ ਕਿਰਦਾਰ ਹੈ ਮੇਰਾ ਇਹਦੇ 'ਚ।
ਠੀਕ ਹੈ ਜੀ। ਗਾਖੜ ਸਾਹਿਬ, ਕਮਰਸ਼ੀਅਲ ਸਿਨੇਮਾ ਵੀ ਤੁਸੀਂ ਕੀਤਾ, ਠੀਕ ਆ, ਤੇ ਜਿਹੜਾ ਹੁਣ ਸਿਨੇਮੇ ਦਾ ਇੱਕ ਦੌਰ ਸ਼ੁਰੂ ਹੋਇਆ ਹੈਗਾ, ਜਿਵੇਂ ਬੇਗੋ, ਦਾਰੋ, ਸੁੱਖਾ ਰੇਡਰ, ਜਿਹੜਾ ਦੌਰ ਸਿਨੇਮੇ ਦਾ ਸ਼ੁਰੂ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਕਮਰਸ਼ੀਅਲ ਸਿਨੇਮਾ ਪਤਾ ਨਹੀਂ ਕਿਉਂ ਸਾਡੀ ਜਿਹੜੀ ਆਡੀਅੰਸ ਹੈਗੀ ਆ ਪੰਜਾਬੀ ਦੇ ਸਿਨੇਮੇ ਨੂੰ ਪਤਾ ਨਹੀਂ ਪਸੰਦ ਕਿਉਂ ਨਹੀਂ ਕਰਦੀ, ਜਾਂ ਕੋਈ ਜਿਹੜਾ ਹੁਣ ਜਿਵੇਂ ਬੇਗੋ ਵਰਗੀਆਂ ਫਿਲਮਾਂ ਹੈ, ਇਹ ਮੇਰੇ ਖਿਆਲ ਦੇ ਵਿੱਚ ਘਰੇਲੂ ਫਿਲਮਾਂ ਹੈਗੀਆਂ ਇਹ, ਔਰ ਬੇਗੋ ਕਿਰਦਾਰ ਬਹੁਤ ਵਧੀਆ, ਕਿੰਨਰ ਦਾ ਕਿਰਦਾਰ ਹੈ ਇਹ ਜਿਹੜਾ ਕੁਲ ਸਿੱਧੂ ਨਿਭਾ ਰਹੀ ਹੈ, ਔਰ ਜਿੰਨੇ ਵੀ ਇਹਦੇ 'ਚ ਐਕਟਰ ਕੰਮ ਕਰ ਰਹੇ ਨੇ, ਜਿਵੇਂ ਗਿਰਜਾ ਸ਼ੰਕਰ ਕਿੰਨਾ ਵੱਡਾ ਨਾਮ ਹੈ, ਹੈ ਨਾ, ਔਰ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਇਹੋ ਜਿਹੇ ਐਕਟਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਦਾ। ਅਤੇ ਕਮਰਸ਼ੀਅਲ ਸਿਨੇਮਾ ਔਰ ਇਹ ਜਿਹੜਾ ਹੁਣ ਸਿਨੇਮਾ ਜਿਹੜੀ ਆਡੀਅੰਸ ਹੈ ਨਾ, ਇਹ ਮੇਰੇ ਖਿਆਲ ਦੇ ਵਿੱਚ OTT 'ਤੇ ਇਹ ਜ਼ਿਆਦਾ ਪਸੰਦ ਕਰਦੇ ਆ। ਤਾਂ ਸਿਨੇਮਿਆਂ ਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਜੇਕਰ ਇਹ ਫਿਲਮਾਂ ਬਣਨੀਆਂ ਸ਼ੁਰੂ ਹੋ ਜਾਣ, ਆਉਣੀਆਂ ਸ਼ੁਰੂ ਹੋ ਜਾਣਗੀਆਂ, ਤਾਂ ਬਹੁਤ ਵਧੀਆ ਚੱਲਣਗੀਆਂ।
ਜੀ। ਪਰ ਗਾਖੜ ਸਾਹਿਬ, ਗੱਲ ਤਾਂ ਇਹ ਹੈ ਨਾ ਕਿ ਇਹੋ ਜਿਹੀਆਂ ਫਿਲਮਾਂ 'ਤੇ ਪੈਸਾ ਲਾਉਣਾ, ਫਿਰ ਉਹਦੀ ਪੂਰਤੀ ਦਾ ਕੋਈ ਯਕੀਨ ਨਹੀਂ ਗਾ ਕਿ ਪੂਰਤੀ ਹੋਊ ਜਾਂ ਨਹੀਂ ਹੋਊ ਇਹਨਾਂ ਦੀ।
ਦੇਖੋ ਇਹ ਪੂਰਤੀ ਤਾਂ ਕਿਸੇ ਫਿਲਮ ਦਾ ਕੁਛ ਨਹੀਂ ਪਤਾ ਹੁੰਦਾ ਵੀ ਪੂਰਤੀ ਹੋਣੀ ਕਿ ਨਹੀਂ ਹੋਣੀ। ਸਲਮਾਨ ਖਾਨ ਦੀਆਂ ਬਹੁਤ ਸਾਰੀਆਂ ਫਿਲਮਾਂ ਹੈਗੀਆਂ ਜਿਨ੍ਹਾਂ ਦੀ ਪੂਰਤੀ ਨਹੀਂ ਹੁੰਦੀ। ਜਿਵੇਂ ਹੁਣ ਅਸੀਂ ਇੱਕ ਫਿਲਮ ਕੀਤੀ ਸੀਗੀ ਰਾਵੀ ਦੇ ਕੰਢੇ। ਰਾਵੀ ਦੇ ਕੰਢੇ 'ਚ ਮੇਰਾ ਬਹੁਤ ਅੱਛਾ ਕਿਰਦਾਰ ਸੀਗਾ ਔਰ ਪੰਕਜ ਕਪੂਰ ਸਾਹਿਬ ਸੀਗੇ ਉਹਦੇ 'ਚ ਮੇਨ। ਪੂਰਤੀ ਤਾਂ ਉਹਦੀ ਵੀ ਨਹੀਂ ਹੋਈ, 15-16 ਕਰੋੜ ਰੁਪਈਆ ਲੱਗਿਆ ਸੀਗਾ। ਇਹ ਕੁਛ ਨਹੀਂ ਪਤਾ ਲੱਗਦਾ, ਚੱਲਣ ਨੂੰ ਕਰੋੜ ਵਾਲੀ ਫਿਲਮ ਚੱਲ ਜਾਂਦੀ, ਨਾ ਚੱਲਣ ਨੂੰ ਤਾਂ 15 ਕਰੋੜ ਵਾਲੀ ਨਹੀਂ ਚੱਲਦੀ। ਪੂਰਤੀ ਦਾ ਕੁਛ ਨਹੀਂ ਪਤਾ।
ਗਾਖੜ ਸਾਹਿਬ ਤੋਂ ਯਾਦ ਆਇਆ ਕਿ ਪੰਜਾਬੀ ਜਿਹੜਾ ਇੰਡਸਟਰੀ ਹੈਗੀ ਹੈ, ਫਿਲਮ ਇੰਡਸਟਰੀ, ਉਹ ਜ਼ਿਆਦਾਤਰ ਜਿਹੜੇ ਪ੍ਰੋਡਿਊਸਰ ਆ ਰਿਪੀਟ ਨਹੀਂ ਹੋ ਰਹੇ।
ਬਹੁਤ ਘੱਟ ਰਿਪੀਟ ਹੁੰਦੀ ਹੈਗੀ। ਕੀ ਕਾਰਨ ਮੰਨਦੇ ਹੋ, ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਕਿਉਂਕਿ ਤੁਸੀਂ ਬੜੇ ਦੇਰ ਤੋਂ ਇਸ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਹੋ।
ਇਹਦੇ ਵਿੱਚ ਦੇਖੋ, ਜਦੋਂ ਦਾ ਕਰੋਨਾ ਕਾਲ ਆਇਆ, ਕਰੋਨਾ ਕਾਲ ਤੋਂ ਬਾਅਦ ਸਾਨੂੰ ਆਦਤ ਪੈ ਗਈ ਹੈ ਮੋਬਾਈਲ 'ਤੇ ਫਿਲਮ ਦੇਖਣ ਦੀ। ਸਾਨੂੰ ਆਦਤ ਪੈ ਗਈ ਹੈ ਘਰੇ ਜਿਹੜਾ ਸਾਡੀ LED ਲੱਗੀ ਹੋਈ ਹੈ ਜਾਂ ਅਸੀਂ ਸਿਨੇਮਾ, ਛੋਟਾ ਜਿਹਾ ਸਿਨੇਮਾ ਘਰ ਬਣਾਇਆ ਹੋਇਆ, ਉਹਦੇ 'ਤੇ ਫਿਲਮ ਦੇਖਣ ਦੀ। ਅੱਜ ਦਾ ਜਿਹੜਾ ਸਿਨੇਮਾ ਨਾ PVR ਆ, ਬਹੁਤ ਮਹਿੰਗਾ ਹੈ। ਅੱਜ 400-500 ਦੀ ਟਿਕਟ ਲੈ ਕੇ ਅਸੀਂ ਜਾਂਦੇ ਹਾਂ, ਜੇ ਫੈਮਿਲੀ ਦੇ ਚਾਰ ਮੈਂਬਰ ਹੈ, 2000 ਰੁਪਇਆ ਖਰਚਾ ਹੋ ਗਿਆ। ਫਿਰ ਬੱਚੇ ਆ, ਬੱਚੇ ਕੁਛ ਮੰਗਦੇ, 1000 ਰੁਪਇਆ ਉਹ ਖਰਚਾ ਹੋ ਗਿਆ, 3000 ਹੋ ਗਿਆ। ਉਸ ਤੋਂ ਬਾਅਦ 500-700, 1000 ਦਾ ਤੇਲ ਵੀ ਲੱਗ ਜਾਂਦਾ। 4000 ਰੁਪਇਆ ਲਾ ਕੇ ਅਸੀਂ ਫਿਲਮ ਦੇਖ ਕੇ ਆਉਂਦੇ ਹਾਂ। ਔਰ ਉਹਦੇ 'ਚ ਕੀ ਹੁੰਦਾ ਕਿ ਕਈ ਵਾਰੀ ਕੀ ਹੁੰਦਾ ਕਿ ਮਾੜੀ ਫਿਲਮ ਦੇਖ ਲੈਂਦੇ, ਅਚਾਨਕ ਅਸੀਂ ਮਾੜੀ ਫਿਲਮ ਦੇਖ ਲੈਂਦੇ, ਉਸ ਤੋਂ ਨੈਕਸਟ ਵੀਕ ਦੇ ਵਿੱਚ ਜਿਹੜੀ ਚੰਗੀ ਫਿਲਮ ਲੱਗਦੀ ਹੈ ਨਾ, ਅਸੀਂ ਇਹ ਸੋਚਦੇ ਹਾਂ ਵੀ ਯਾਰ ਇਹ ਫਿਲਮ ਵੀ ਉਹਦੇ ਵਰਗੀ ਹੋਊਗੀ, ਚਲੋ ਕੋਈ ਗੱਲ ਨਹੀਂ, 4000 5000 ਪਿਛਲੀ ਵਾਰ ਖਰਾਬ ਕਰਤਾ ਅਤੇ ਆਪਾਂ ਹੁਣ ਸਿਨੇਮੇ ਦੇ ਵਿੱਚ ਜਦ ਚਲੀ ਜਾਊਗੀ, ਜਦੋਂ ਇਹ 'ਤੇ ਆ ਜਾਊਗੀ ਮੋਬਾਇਲ 'ਤੇ ਦੇਖ ਲਾਂਗੇ ਆਪਾਂ। ਇਹਦੇ ਕਰਕੇ ਇਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਜਾਂ ਇਹ ਮਤਲਬ ਇਹ ਨੈਟਵਰਕ ਜਿਹੜਾ ਚੱਲ ਪਿਆ ਨਾ, ਇਹਦੇ ਨਾਲ ਬਹੁਤ ਫਰਕ ਪੈ ਗਿਆ ਸਿਨੇਮੇ ਨੂੰ।
ਨਹੀਂ, ਜਿਹੜੀਆਂ ਫੂਡ ਕਮੇਡੀ ਟਾਈਪ ਫਿਲਮਾਂ ਬਣੀਆਂ, ਉਹਨਾਂ 'ਤੇ ਪੈਸਾ ਵੀ ਲੱਗਿਆ, ਜਿਹੜੇ ਪ੍ਰੋਡਿਊਸਰ ਰਿਪੀਟ ਵੀ ਨਹੀਂ ਹੋਏ ਅਤੇ ਦਰਸ਼ਕ ਵੀ ਜਿਹੜਾ ਨਿਰਾਸ਼ ਹੋਇਆ ਉਹ ਤੋਂ। ਜਿਵੇਂ ਤੁਸੀਂ ਆਖਿਆ ਕਿ ਦਰਸ਼ਕ ਸਿਨੇਮਾ ਜਾਂਦਾ, ਉਹ ਬੱਚੇ ਨੂੰ ਖਵਾਉਂਦਾ ਵੀ ਹੈ, ਟਿਕਟ ਵੀ ਲੈਂਦਾ ਅਤੇ ਪੈਸੇ ਵੀ, ਉਹ ਸਮਝਦਾ ਕਿ ਅਗਲੀ ਫਿਲਮ ਯਾਰ ਪੈਸੇ ਵੇਸਟ ਨਾ ਹੋਣ।
ਉਹਦੇ ਵਿੱਚ ਤੁਸੀਂ ਪ੍ਰੋਡਿਊਸਰ ਦੀ ਗੱਲ ਕੀਤੀ ਹੈ, ਮੈਂ ਪਹਿਲਾਂ ਵੀ ਦੱਸਿਆ ਕਿ ਪ੍ਰੋਡਿਊਸਰ ਰਿਪੀਟ ਕਿਉਂ ਨਹੀਂ ਹੁੰਦਾ ਗਾ। ਪ੍ਰੋਡਿਊਸਰ ਦੇ ਰਿਪੀਟ ਨਾ ਹੋਣ ਦਾ ਕਾਰਨ ਆਹੀ ਹੈ ਕਿ ਇੱਕ ਮਾੜੀ ਫਿਲਮ, ਜੇ ਫਰਜ਼ ਕਰ ਲਓ ਮੈਂ ਕਰੋੜ ਰੁਪਈਆ ਲਾ ਤਾ, ਮੈਂ ਫਿਲਮ ਬਣਾਤੀ, ਫਿਲਮ ਉਹ ਨਹੀਂ ਚੱਲੀ, ਦੂਜੀ ਵਾਰ ਮੈਂ ਸਿਨੇਮੇ ਵਾਲੇ ਪਾਸੇ ਮੂੰਹ ਨਹੀਂ ਕਰੂੰਗਾ। ਕਿਉਂਕਿ ਉਹਦੇ 'ਚ ਕੀ ਹੁੰਦਾ ਸੀ ਕਿ ਜੇਕਰ ਅੱਜ 1 ਕਰੋੜ ਰੁਪਈਆ ਫਿਲਮ ਲਾ ਤਾ ਫਿਲਮ 'ਤੇ, ਤਾਂ 1 ਕਰੋੜ ਲਾ ਕੇ ਉਹਨੂੰ ਘੱਟ ਤੋਂ ਘੱਟ 50-70 ਲੱਖ ਰੁਪਈਆ ਰਿਲੀਜ਼ ਕਰਨ 'ਤੇ ਚਾਹੀਦਾ। ਰਿਲੀਜ਼ ਕਰਾਂਗੇ, ਸਾਨੂੰ ਸ਼ੋਅ ਮਿਲਦੇ ਆ, ਘੱਟ ਮਿਲਦੇ, ਵੱਧ ਮਿਲਦੇ ਆ, ਉਹ ਚੱਲਦੀ ਆ ਜਾਂ ਨਹੀਂ ਚੱਲਦੀ। ਜੇ ਤਾਂ ਚੱਲ ਗਈ ਤਾਂ ਅਗਲੀ ਫਿਲਮ ਬਣਾ ਲਾਂਗੇ, ਜੇ ਨਹੀਂ ਚੱਲੀ ਤਾਂ ਅਸੀਂ ਉੱਥੇ ਕਿਤਾਬ ਬੰਦ ਕਰ ਦਿਆਂਗੇ। ਇਸੇ ਕਰਕੇ ਆਹੀ ਜਿਹੜਾ ਮਤਲਬ TV 'ਤੇ ਫਿਲਮਾਂ ਆ ਰਹੀਆਂ ਜਾਂ ਮੋਬਾਇਲ 'ਤੇ ਆ ਰਹੀਆਂ, YouTube 'ਤੇ ਆ ਰਹੀਆਂ, ਉਹ ਬਸ ਇਹੀ ਵੇਟ ਕਰ ਰਹੇ ਆ ਲੋਕ, ਕਰ ਲੈਂਦੇ ਆ ਲੋਕ ਕਿ ਚਲੋ ਹੁਣ ਨਹੀਂ ਤਾਂ ਮਹੀਨੇ ਤੱਕ ਦੇਖ ਲਾਂਗੇ, ਆਹੀ ਚੱਕਰ ਹੈ।
ਗਾਖੜ ਸਾਹਿਬ, ਜਿਵੇਂ ਪਿੱਛੇ ਜੇ ਇੱਕ ਦੌਰ ਚੱਲਿਆ ਕਿ ਯੂਕੇ ਜਾਣਾ, ਉੱਥੇ ਰਾਇਲਟੀ ਲੈ ਕੇ ਫਿਲਮ ਬਣਾਉਣੀ ਹੈ ਅਤੇ ਜਗਾੜੂ ਟਾਈਪ ਫਿਲਮ ਬਣਾ ਕੇ ਅਤੇ ਲੋਕਾਂ ਸਾਹਮਣੇ ਪੇਸ਼ ਕਰ ਦੇਣੀ ਆ, ਉਸ ਜਿਹੜੇ ਜਗਾੜੂ ਟਾਈਪ ਲੋਕਾਂ ਨੇ ਵੀ ਸਿਨੇਮੇ ਨੂੰ ਢਾਹ ਲਾਈ ਹੈਗੀ।
ਨਹੀਂ, ਉਹਦੇ 'ਚ ਆਪਾਂ ਸਾਰਿਆਂ ਨੂੰ ਜਗਾੜੂ ਨਹੀਂ ਕਹਿ ਸਕਦੇ, ਕੁਛ ਜੁਗਾੜੂ ਹੁੰਦੇ ਆ।
ਜਗਾੜੂ ਟਾਈਪ ਮੈਂ
ਤਾਂ ਮੇਰੇ ਖਿਆਲ ਦੇ ਵਿੱਚ ਉਹ ਇੱਧਰਲੇ ਜਿਹੜੇ ਪ੍ਰੋਡਿਊਸਰ ਹੈਗੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜੇ ਉੱਧਰਲੇ ਪ੍ਰੋਡਿਊਸਰ ਆ, ਉੱਧਰ ਜਿਹੜੇ ਲੋਕ ਹੈਗੇ ਆ ਜਿਹੜੇ ਮਤਲਬ ਸਿਰਫ ਸਬਸਿਡੀ ਲੈਣ ਦੇ ਚੱਕਰ ਦੇ ਵਿੱਚ ਹੁੰਦੇ ਆ, ਤਾਂ ਉਹ ਆਪਦੀ ਸਬਸਿਡੀ ਲਿਆਉਂਦੇ ਆ। ਜਿਹੜੇ ਉੱਧਰ ਜਿਹੜੇ ਮਤਲਬ ਕੁਛ ਲੋਕ ਹੁੰਦੇ ਆ, ਜਿਹੜੇ ਨਵੇਂ ਪ੍ਰੋਡਿਊਸਰ ਹੁੰਦੇ ਆ, ਉਹ ਦੂਜੀ ਵਾਰੀ ਪੈਸਾ ਨਹੀਂ ਲਾਉਂਦੇ ਗੇ, ਉਹ ਆਪਣੀ ਸਬਸਿਡੀ ਲੈ ਕੇ ਇੱਧਰ ਆ ਜਾਂਦੇ ਆ। ਇਹ ਚੱਕਰ ਪੈ ਜਾਂਦਾ।
ਤੁਹਾਡੀ ਗੱਲ ਕੀਤੀ ਜਾਵੇ ਤਾਂ ਗਾਖੜ ਸਾਹਿਬ, ਕਿੰਨੇ ਸਾਲ ਹੋ ਗਏ ਇਸ ਲਾਈਨ ਦੇ ਵਿੱਚ?
ਮੈਨੂੰ ਮੇਰੇ ਖਿਆਲ ਦੇ ਵਿੱਚ ਮੈਂ 14 ਸਾਲ ਦਾ ਸੀਗਾ ਜਦੋਂ ਮੈਂ ਸੰਨ 77 ਦੇ ਵਿੱਚ ਇੱਕ ਨਾਟਕ ਕੀਤਾ ਸੀਗਾ, ਹੱਕ ਪਰਾਇਆ ਨਾਨਕਾ। ਤਾਂ ਉਹ ਨਾਟਕ ਤੋਂ ਬਾਅਦ ਫਿਰ ਇੱਕ ਜਨੂੰਨ ਜਿਹਾ ਛਿੜ ਗਿਆ, ਧਰਮ ਭਾਜੀ ਦੀਆਂ ਫਿਲਮਾਂ ਦੇਖਦੇ ਹੁੰਦੇ ਸੀਗੇ। ਤਾਂ ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਥੀਏਟਰ ਕਰਨਾ ਸ਼ੁਰੂ ਕਰਤਾ, ਸਕੂਲ ਚੋਂ ਨਿਕਲ ਕੇ, ਕਾਲਜ ਚੋਂ ਨਿਕਲ ਕੇ। ਤਾਂ ਥੀਏਟਰ ਕਰਦੇ ਕਰਦੇ ਫਿਰ ਹੌਲੀ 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 ਘਰੇ ਵੀ ਕਾਫੀ ਨੁਕਸਾਨ ਹੋਇਆ। ਬੱਚਿਆਂ ਨੇ ਵੀ ਮਤਲਬ ਥੋੜ੍ਹਾ ਜਿਹਾ ਵਾਈਫ ਨੂੰ ਲੱਗਿਆ, ਪੇਰੈਂਟਸ ਨੂੰ ਲੱਗਿਆ ਕਿ ਮਤਲਬ ਇਹ ਗਲਤ ਰਸਤੇ ਚੱਲ ਪਿਆ। ਮੇਰੇ ਖਿਆਲ ਸਾਰੀ ਉਮਰ ਹੀ ਹੋ ਗਈ ਹੋਣੀ ਆ, ਹੁਣ ਮੈਂ 65 ਸਾਲ ਦਾ, ਮੈਂ ਕਿੰਨੇ ਕੁ ਸਾਲ ਕਵਾਂ।
ਨਹੀਂ, ਜਦੋਂ ਸ਼ੁਰੂਆਤ ਕੀਤੀ, ਜਿਸ ਤਰ੍ਹਾਂ ਤੁਸੀਂ 77 ਦੀ ਗੱਲ ਕੀਤੀ ਆ, ਤੇ ਉਸ ਤੋਂ ਬਾਅਦ ਜਿਹੜਾ ਬਾਅਦ ਵਾਲਾ ਦੌਰ ਸੀਗਾ ਉਹ ਤਾਂ ਇਹ ਸੀਗਾ ਕਿ ਜਦੋਂ ਕੋਈ ਆਪਣੇ ਜ਼ਿਮੀਂਦਾਰ ਪਰਿਵਾਰ ਚੋਂ ਜਾਂ ਪੇਂਡੂ ਪਰਿਵਾਰ ਚੋਂ ਕੋਈ ਫਿਲਮਾਂ 'ਚ ਜਾਂਦਾ ਸੀ ਤਾਂ ਕਹਿੰਦੇ ਯਾਰ ਕੰਜਰ ਕਿੱਤੇ 'ਚ ਪੈ ਗਿਆ ਹੈਗਾ, ਕੀ ਕੰਜਰਾਂ ਵਾਲੇ ਕੰਮ ਵਿੱਢ ਲਏ ਹੈਗੇ, ਕਿਉਂ ਘੱਗਰੀਆਂ ਪਾ ਕੇ ਨੱਚਦੇ ਫਿਰਦੇ ਹੋ ਤੁਸੀਂ ਸਟੇਜਾਂ 'ਤੇ, ਬੜਾ ਕੁਛ ਸੁਣਨ ਨੂੰ ਮਿਲਦਾ ਸੀ ਇਹੋ ਜਿਹਾ।
ਹਾਂ, ਸੇਮ ਮੇਰੇ ਫਾਦਰ ਸਾਹਿਬ ਨੇ ਇਹ ਗੱਲ ਕਿਹਾ ਸੀ, ਕਹਿੰਦੇ ਪਟਵਾਰੀ ਦਾ ਮੁੰਡਾ ਕੰਜਰਖਾਨੇ ਕਰਨ ਲੱਗ ਪਿਆ। ਤਾਂ ਉਹ ਆਪਣੀ ਥਾਂ 'ਤੇ ਬਿਲਕੁਲ ਸਹੀ ਹੁੰਦੇ ਸੀ, ਕਿਉਂਕਿ ਮੇਰੇ ਬੱਚੇ ਬਹੁਤ ਛੋਟੇ ਸੀਗੇ। 5 ਸਾਲ ਦਾ ਬੇਟਾ ਸੀ ਮੇਰਾ ਔਰ ਮੇਰੇ ਖਿਆਲ 2 ਸਾਲ ਦੀ ਮੇਰੀ ਬੇਟੀ ਹੋਣੀ ਜਦੋਂ ਮੈਂ ਛੱਡ ਕੇ ਬੰਬੇ ਚਲਾ ਗਿਆ ਸੀਗਾ। ਤਾਂ ਉਹ ਤਾਂ ਹਰ ਪਰਿਵਾਰ ਕਹਿੰਦਾ, ਪਰ ਜਿੰਨੀ ਦੇਰ ਤੱਕ ਬੰਦਾ ਕਾਮਯਾਬ ਨਹੀਂ ਹੁੰਦਾ ਉਨੀ ਦੇਰ ਤੱਕ ਕਹਿਣਾ ਹੀ ਕਹਿਣਾ। ਜੇਕਰ ਮੇਰਾ ਮੁੰਡਾ ਮੇਰੇ ਪੋਤੇ ਪੋਤੀਆਂ ਨੂੰ ਛੱਡ ਕੇ ਜਾਊਗਾ ਤਾਂ ਮੈਂ ਵੀ ਕਹੂੰਗਾ, ਹੈ ਨਾ। ਉਹ ਪੇਰੈਂਟਸ ਆਪਣੀ ਥਾਂ 'ਤੇ ਬਿਲਕੁਲ ਠੀਕ ਹੁੰਦੇ ਆ। ਤਾਂ ਬਾਕੀ ਇਹ ਆ ਕਿ ਚਲੋ ਜਨੂੰਨ ਹੈ, ਬੰਦਾ ਲੱਗਾ ਰਵੇ ਨਾ, ਫਿਰ ਕੁਛ ਕਰਕੇ ਦਿਖਾਵੇ। ਜੇ ਬੰਦਾ ਕਹਿੰਦਾ ਯਾਰ ਜੇ ਮੈਨੂੰ ਕਿਹਾ ਕੰਜਰ ਗਿੱਧੇ 'ਚ ਕਹਿ ਤਾ ਇਹਨਾਂ ਨੇ, ਕੁਛ ਕਰਕੇ ਦਿਖਾ, ਮੈਂ ਕਰਕੇ ਦਿਖਾਇਆ।
ਇੱਕ ਅਕਸਰ ਜਿਹੜੇ ਉਦੋਂ ਤਾਨੇ ਵੱਜਦੇ ਸੀ ਕਿ ਯਾਰ ਕੰਜਰ ਕਿੱਤਾ ਕਰੀ ਜਾਂਦੇ ਹੋ, ਕੁਛ ਬਣਨਾ ਨਹੀਂ, ਬੱਚੇ ਰੋਲ ਲਓਗੇ, ਆਪਦੀ ਜਵਾਨੀ ਰੋਲ ਲਓਗੀ, ਖਰਾਬ ਹੋ ਜਾਓਗੇ, ਤਾਂ ਅੱਜ ਲੱਗਦਾ ਕਿ ਯਾਰ ਜਿਹੜੇ ਉਹ ਚੀਜ਼ਾਂ ਸੀਗੀਆਂ ਹੁਣ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਅੱਜ ਕੁਛ ਬਣ ਗਏ ਆ, ਅੱਜ ਕਿਸੇ ਸਟੈਂਡ 'ਤੇ ਆਂਗੇ।
ਹਾਂ, ਉਹ ਤਾਂ ਹੁੰਦਾ ਹੀ ਹੈ। ਮਤਲਬ ਜਿਹੜੇ ਲੋਕ ਮੈਨੂੰ ਸਾਈਕਲ 'ਤੇ ਜਾਂ ਸਕੂਟਰ 'ਤੇ ਬਿਠਾਉਣਾ ਨਹੀਂ ਚਾਹੁੰਦੇ ਸੀ ਫਰੀਦਕੋਟ ਦਾ ਮੈਂ, ਤਾਂ ਉਹ ਕਹਿੰਦੇ ਯਾਰ ਇਹ ਤਾਂ ਵਿਹਲੜ ਹੈਗਾ, ਮੈਂ ਸਾਈਕਲ 'ਤੇ ਬਿਠਾਵਾਂਗੇ ਸਾਲਾ, ਇਹਦਾ ਰੋਜ਼ ਦਾ ਕੰਮ ਹੱਥ ਦੇ ਦਿੰਦਾ। ਤਾਂ ਉਹ ਅੱਜ ਉਹੀ ਮਾਰਦੇ ਆ ਸਲੂਟ, ਹੈ ਨਾ। ਇਹ ਹਿੰਮਤੇ ਮਰਦਾ ਮਦਦੇ ਖੁਦਾ, खुदी को कर बुलंद इतना हर तदबीर से पहले, खुदा खुद बंदे से पूछे बता तेरी रज़ा क्या है। ਮਤਲਬ ਇਹ ਨਾ ਸੋਚੋ ਕਿ ਤੁਸੀਂ ਕੁਛ ਕਰ ਨਹੀਂ ਸਕਦੇ, ਤੁਹਾਡੇ ਅੰਦਰ ਜਨੂੰਨ ਹੋਣਾ ਚਾਹੀਦਾ, ਕਰਕੇ ਦਿਖਾਓ। ਅਗਲਾ ਕਹਿੰਦਾ ਯਾਰ ਤੂੰ ਤਾਂ ਕੁੱਤਖਾਨਾ ਕਰਦਾ ਫਿਰਦਾ, ਕਹਿੰਦਾ ਕੋਈ ਨਹੀਂ ਕਰਕੇ ਦਿਖਾਊਂਗਾ ਮੈਂ। ਅੱਜ ਜਦੋਂ ਜਾਈਦਾ ਉੱਥੇ ਕਾਰ 'ਤੇ ਜਾਈਦਾ, ਬਾਬਾ ਫਰੀਦ ਸਾਹਿਬ ਦੀ ਮਿਹਰ ਹੈ ਅਤੇ ਫਰੀਦਕੋਟ ਦੇ ਵਿੱਚ ਸਾਰੇ ਸਲੂਟ ਮਾਰਦੇ ਕਿ ਯਾਰ ਬੰਦੇ ਨੇ ਕੁਛ ਕੀਤਾ, ਬਾਬਾ ਜੀ ਦੀ ਮਿਹਰ ਹੈ ਸਿਰਫ।
ਕਾਕੜ ਸਾਹਿਬ, ਆਖਰੀ ਸਵਾਲ, ਨਵੇਂ ਮੁੰਡੇ ਕੁੜੀਆਂ ਬਹੁਤ ਜਿਹੜੇ ਹੈਗੇ ਇੰਡਸਟਰੀ 'ਚ ਆ ਰਹੇ ਨੇ, ਕਈ ਚੰਡੀਗੜ੍ਹ, ਮੋਹਾਲੀ ਛੋਟੇ ਛੋਟੇ ਫਲੈਟਾਂ 'ਚ ਕਮਰਿਆਂ 'ਚ ਬੈਠੇ ਨੇ, ਮਿਹਨਤਾਂ ਕਰੀ ਜਾਂਦੇ ਨੇ, ਜਿਵੇਂ ਬੰਬੇ ਜਾਂਦੇ ਨੇ, ਤਾਂ ਉਹਨਾਂ ਲਈ ਕੀ ਸੁਨੇਹਾ ਹੈਗਾ?
ਦੇਖੋ, ਮਿਹਨਤ ਕਰਨਾ ਜ਼ਰੂਰੀ ਹੈ। ਮੈਂ ਪਹਿਲਾਂ ਹੀ ਦੱਸਿਆ ਕਿ ਜਨੂੰਨ ਜ਼ਰੂਰੀ ਹੈ, ਜਨੂੰਨੀ ਹੋਣਾ ਜ਼ਰੂਰੀ ਹੈ। ਸਿੱਖ ਕੇ ਜਾਓ, ਬਗੈਰ ਸਿੱਖੇ ਅਸੀਂ ਉੱਥੇ ਜਾ ਕੇ ਫਲੈਟ ਲੈ ਕੇ ਬਹਿ ਜਾਂਦੇ ਹਾਂ, ਛੋਟੇ ਛੋਟੇ ਕਮਰੇ ਲੈ ਕੇ ਬਹਿ ਜਾਂਦੇ ਹਾਂ। ਅਸੀਂ ਕਹਿੰਦੇ ਮੈਂ ਆਡੀਸ਼ਨ ਦੇਣ ਵਾਸਤੇ ਗਿਆ, ਮੈਂ ਆਡੀਸ਼ਨ 'ਚ ਪਾਸ ਨਹੀਂ ਹੋਇਆ ਗਾ। ਆਡੀਸ਼ਨ 'ਚ ਪਾਸ ਕਿਉਂ ਨਹੀਂ ਹੁੰਦੇ ਗੇ? ਕਿਉਂਕਿ ਤੁਹਾਡੇ ਅੰਦਰ ਕਲਾ ਹੈ ਨਹੀਂ ਗੀ, ਤੁਸੀਂ ਸਿੱਖ ਕੇ ਨਹੀਂ ਗਏ। ਉਹ ਐਡਾ ਵੱਡਾ ਪੇਜ ਦੇ ਦਿੰਦੇ, 8-8 9-9 ਲਾਈਨ ਦਾ ਡਾਇਲੋਗ ਬੋਲਣਾ ਹੁੰਦਾ, ਔਰ ਉੱਥੇ ਕਹਿੰਦੇ ਸਰ ਕੁਛ ਥੋੜ੍ਹੀ ਜਿਹੀ ਟਿਪਸ ਦੇ ਦਿਓ ਮੈਨੂੰ। ਯਾਰ ਇੱਕ ਮਿੰਟ 'ਚ ਤਾਂ ਟਿਪਸ ਨਹੀਂ ਆ ਜਾਂਦੀ, ਹੈ ਨਾ। ਪਹਿਲਾਂ ਸਿੱਖੋ, ਥੀਏਟਰ ਕਰੋ, ਪੜ੍ਹਾਈ ਕਰੋ। ਜੇ ਪੜ੍ਹਾਈ ਨਹੀਂ ਕਰ ਸਕਦੇ, ਘੱਟ ਤੋਂ ਘੱਟ ਥੀਏਟਰ ਤਾਂ ਕਰੋ ਨਾ। ਜਿਹੜੇ ਬੱਚੇ ਥੀਏਟਰ ਕਰਕੇ ਜਾਂਦੇ ਆ, ਉਹ ਬੱਚੇ ਉੱਥੇ ਜਾ ਕੇ ਕਾਮਯਾਬ ਹੁੰਦੇ ਆ। ਇੱਥੇ ਸਾਡੇ ਫਰੀਦਕੋਟ ਦੇ ਕਿੰਨੇ ਕਲਾਕਾਰ ਹੈਗੇ ਆ। ਹੁਣ ਤੁਸੀਂ ਪ੍ਰਿੰਸ ਕਮਲਜੀਤ ਸਿੰਘ ਦੇਖ ਲਓ, ਉਹ ਅਸੀਂ ਇਕੱਠੇ ਥੀਏਟਰ ਕਰਦੇ ਹੁੰਦੇ ਸੀ, ਅੱਜ ਪ੍ਰਿੰਸ ਕਿੱਥੇ ਆ, ਹੈ ਨਾ। ਗੁਰਪ੍ਰੀਤ ਤੋਤੀ ਹੈ, ਉਹ ਥੀਏਟਰ ਕਰਦਾ ਸੀ, ਕਿੱਥੇ ਅੱਜ ਉਹ ਕੰਮ ਕਰਦੇ। ਜਿਹੜੇ ਥੀਏਟਰ ਕਰਦੇ ਆ ਉਹ ਕਾਮਯਾਬ ਹੁੰਦੇ ਹੁੰਦੇ ਆ, ਜਿਹੜੇ ਥੀਏਟਰ ਨਹੀਂ ਕਰਦੇ ਉਹ ਮੈਂ ਉਹਨਾਂ ਨੂੰ ਸਲਾਹ ਇਹੀ ਦਊਂਗਾ ਕਿ ਭਾਈ ਤੁਸੀਂ ਆਰਾਮ ਨਾਲ ਬਹਿ ਜਾਓ, ਤੁਸੀਂ ਐਕਟਰ ਨਹੀਂ ਬਣ ਸਕਦੇ, ਪਹਿਲਾਂ ਸਿੱਖੋ। ਜੇ ਆਪਾਂ ਜੰਗ ਦੇ ਮੈਦਾਨ ਦੇ ਵਿੱਚ ਬੰਦੂਕ ਲੈ ਕੇ ਚਲੇ ਜਾਵਾਂਗੇ, ਚਲਾਉਣੀ ਨਹੀਂ ਆਉਂਦੀ ਹੋਊਗੀ ਤਾਂ ਮਾਰ ਖਾ ਕੇ ਆਵਾਂਗੇ ਨਾ। ਐਕਟਿੰਗ ਤੁਹਾਡੇ ਅੰਦਰ ਹੈ ਨਹੀਂ ਗੀ, ਤੁਸੀਂ ਕਹਿੰਦੇ ਮੈਂ ਐਕਟਰ ਬਣਨਾ, ਇਕੱਲਾ ਬਾਲ ਸਵਾਰ ਕੇ ਜਾਂ ਚਿਹਰਾ ਦਿਖਾ ਕੇ ਤਾਂ ਨਹੀਂ ਐਕਟਰ ਬਣਿਆ ਜਾਂਦਾ, ਹੈ ਨਾ। ਕੜਵੀ ਗੱਲ ਹੈ, ਪਰ ਮੈਂ ਅੱਜ ਦੀ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਸਿੱਖੋ, ਪਹਿਲਾਂ ਆਪਣੇ ਆਪ ਨੂੰ ਢਾਲੋ, ਉਸ ਕਰੈਕਟਰ ਦੇ ਵਿੱਚ ਢਾਲੋ ਔਰ ਢਾਲ ਕੇ ਉਸ ਤੋਂ ਬਾਅਦ ਹੀ ਕੈਮਰੇ ਦੇ ਸਾਹਮਣੇ ਖੜ੍ਹੇ ਹੋ, ਕਿਉਂਕਿ ਕੈਮਰਾ ਜਿਹੜਾ ਨਾ ਪਛਾਣ ਲੈਂਦਾ, ਅੱਖ ਪਛਾਣਦਾ, ਕੈਮਰੇ ਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਬੰਦਾ ਘਬਰਾਇਆ ਹੋਇਆ। ਜਦੋਂ ਸਾਡਾ ਫੇਸ, ਆਹ ਫੇਸ, ਇੰਨਾ ਕੁ ਫੇਸ ਐਡਾ ਵੱਡਾ ਬਣ ਕੇ ਆਉਂਦਾ ਨਾ ਸਕਰੀਨ 'ਤੇ, ਉਦੋਂ ਪਤਾ ਲੱਗ ਜਾਂਦਾ ਵੀ ਸ਼ਿਕਣ ਆ ਇਹਦੇ ਫੇਸ 'ਤੇ। ਇਸ ਕਰਕੇ ਸਿੱਖ ਕੇ ਜਾਣਾ ਚਾਹੀਦਾ ਬੱਚਿਆਂ ਨੂੰ।
ਬਹੁਤ ਬਹੁਤ ਧੰਨਵਾਦ ਗਾਖੜ ਸਾਹਿਬ।
ਧੰਨਵਾਦ ਜੀ, thank you.
ਸੋ ਇਹ ਸਨ ਸਾਡੇ ਨਾਲ ਫਿਲਮ ਐਕਟਰ ਨਰਿੰਦਰ ਗਾਖੜ, ਜਿਨ੍ਹਾਂ ਨੇ ਫਿਲਮਾਂ ਨੂੰ ਲੈ ਕੇ ਤੇ ਜਿਹੜੇ ਫਿਲਮਾਂ ਦੀ ਕੀ ਸਥਿਤੀ ਹੈ ਜਾਂ ਫਿਲਮਾਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਕੁੜੀਆਂ ਨੇ ਉਹ ਕਿਵੇਂ ਆ ਸਕਦੇ ਨੇ ਔਰ ਜਿਹੜਾ ਹੈਗਾ ਗਾ ਫਿਲਮਾਂ ਨੂੰ ਲੈ ਕੇ ਅਸੀਂ ਗੱਲਾਂ ਬਾਤਾਂ ਕੀਤੀਆਂ। ਸੋ ਜੁੜੇ ਰਹੋ ਵਰਲਡ ਪੰਜਾਬੀ ਦੇ ਨਾਲ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ ਰਿਸ਼ੀ ਸਿੰਘ ਰਾਹੀ, ਵਰਲਡ ਪੰਜਾਬੀ।